ਬੀਤੇ ਦਿਨ ਪੰਜਾਬ ਦੇ ਸੰਗਰੂਰ ਜ਼ਿਲ੍ਹਾ ਦੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ। ਦਰਅਸਲ ਕੁਝ ਦਿਨ ਪਹਿਲਾਂ ਪਟਿਆਲਾ ਰੋਡ ਤੇ ਮਹਾਰਾਜਾ ਪੈਲੇਸ ਦੇ ਨੇੜੇ ਦੋ ਧਿਰਾਂ ਦੇ ਵਿੱਚ ਝਗੜਾ ਹੋਇਆ ਸੀ ਅਤੇ ਇੱਕ ਧਿਰ ਦੇ ਵੱਲੋਂ ਗੋਲੀਆਂ ਚਲਾ ਕੇ ਹਮਲਾ ਕੀਤਾ ਗਿਆ ਸੀ ਅਤੇ ਨਾਲ ਹੀ ਤੇਜ਼ਧਾਰ ਹਥਿਆਰਾਂ ਦਾ ਵੀ ਇਸਤੇਮਾਲ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੀੜਤ ਨੇ ਪੁਲਿਸ ਨੂੰ ਆਪਣੇ ਬਿਆਨ ਦਰਜ ਕਰਵਾਏ ਸੀ। ਪੁਲਿਸ ਨੇ ਪੀੜਤ ਦੇ ਬਿਆਨ ਦਰਜ ਕਰਨ ਤੋਂ ਬਾਅਦ ਦੋ ਵਿਅਕਤੀ ਦੂਜੇ ਧਿਰ ਦੇ ਅਤੇ ਦੋ ਅਣਜਾਣ ਲੋਕਾਂ ਤੇ FIR ਦਰਜ। ਦੱਸ ਦਈਏ, ਰਿਪੀਟ, ਦੱਸ ਦਈਏ ਕਿ 8 ਅਤੇ 9 ਦੀ ਰਾਤ ਨੂੰ ਪਟਿਆਲਾ ਰੋਡ ਤੇ ਮਹਾਰਾਜਾ ਪੈਲੇਸ ਦੇ ਸਾਹਮਣੇ ਇਹ ਝਗੜਾ ਹੋਇਆ ਸੀ, ਜਿੱਥੇ ਪੀੜਤ ਨੇ ਬਿਆਨ ਦਰਜ ਕਰਾਏ ਕਿ ਉਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਸੀ ਅਤੇ ਉਸ ਦੀ ਗੱਡੀ ਤੇ ਗੋਲੀ ਚਲਾਈ ਗਈ ਸੀ। ਦੱਸ ਦਈਏ, ਇਸ ਮਾਮਲੇ ਦੇ ਵਿੱਚ ਪੁਲਿਸ ਨੇ ਬਹੁਤ ਮੁਸਤੈਦੀ ਦਿਖਾਈ ਹੈ ਅਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਵਰਤੇ ਗਈ ਇੱਕ ਪਿਸਤੌਲ, ਜਿੰਦਾ ਕਾਰਤੂਸ, ਲੋਹੇ ਦੀ ਰੋਡ, ਇੱਕ ਮੋਟਰਸਾਈਕਲ ਬਰਾਮਦ ਕੀਤੀ ਗਈ ਹੈ। ਹੋਰ ਇਸ ਮਾਮਲੇ ਤੇ DSP ਦਾ ਕੀ ਕਹਿਣਾ ਸੀ, ਉਹ ਵੀ ਤੁਸੀਂ ਸੁਣ ਲਓ। Bureau report, Jan Hetaishi.
9 ਦੀ ਤਰੀਕ ਨੂੰ ਰਾਤ ਜਿਹੜਾ ਸੁਨਾਮ ਤੋਂ ਸੰਗਰੂਰ ਰੋਡ ਦੇ ਵਿੱਚ ਹੈਗਾ ਪੈਲਸ ਬਣਿਆ ਹੋਇਆ ਮਹਾਰਾਜਾ ਪੈਲਸ, ਉਹਦੇ ਲਾਗੇ ਦੋ ਗਰੁੱਪਾਂ ਦਾ ਝਗੜਾ ਹੋਇਆ ਸੀ, ਜਿਹਦੇ ਵਿੱਚ ਯਾਦਵਿੰਦਰ ਸਿੰਘ ਜਿਹੜਾ ਸੀਗਾ ਲੜਕਾ ਲਖਮੀਰ ਵਾਲਾ ਦਾ ਸੀ, ਇਹਨਾਂ ਨੂੰ ਘੇਰ ਕੇ ਬੰਦਿਆਂ ਨੂੰ ਇਹਨਾਂ ਦੀ ਗੱਡੀ ਤੇ ਫਾਇਰ ਕੀਤੇ ਗਏ ਸੀਗੇ। ਉਹਦੇ ਫਾਇਰ ਹੋਣ ਦੇ ਵਿੱਚ ਮੁੜ ਕੇ ਇਮੀਡੀਏਟਲੀ ਅਸੀਂ ਪਰਚਾ ਦਰਜ ਕੀਤਾ। ਪਰਚਾ ਦਰਜ ਕਰਨ ਤੋਂ ਬਾਅਦ ਸਾਡੇ ਐਸਐਸਪੀ ਸਾਹਿਬ ਸਰਦਾਰ ਪਾਲ ਸਿੰਘ ਸਾਹਿਬ ਜੀ ਵੱਲੋਂ ਹੁਕਮ ਸੀਗਾ, ਨਿਰਦੇਸ਼ਾਂ ਦੇ ਉੱਤੇ ਟੀਮਾਂ ਬਣਾਈਆਂ ਗਈਆਂ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਔਰ ਉਹਦੇ ਵਿੱਚ ਅਸੀਂ ਇਹਨਾਂ ਦੋਸ਼ੀਆਂ ਦਾ ਜਦੋਂ ਕਾਰਵਾਈ ਕੀਤੀ, ਦੋ ਬੰਦਿਆਂ ਦੇ ਬਾਈ ਨੇਮ FIR ਦਰਜ ਸੀਗੀ। ਉਸ ਤੋਂ ਬਾਅਦ ਦੌਰਾਨੇ ਤਫਤੀਸ਼ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੇ ਨਾਲ ਹੋਰ ਪੰਜ ਜਿਹੜੇ ਦੋਸ਼ੀ ਹੋਰ ਵੀ ਸੀਗੇ, ਜਿਨ੍ਹਾਂ ਦੇ ਵਿੱਚੋਂ ਅਸੀਂ ਹੁਣ ਤੱਕ ਛੇ ਦੋਸ਼ੀ ਗ੍ਰਿਫਤਾਰ ਕਰ ਲਏ ਨੇ। ਔਰ ਇਹਨਾਂ ਦੇ ਕੋਲੋਂ ਦੋ ਵੈਪਨ, ਇੱਕ 315 ਬੋਰ ਔਰ ਇੱਕ 32 ਬੋਰ ਦਾ ਜਿਹੜਾ ਸੀਗਾ ਦੇਸੀ ਕੱਟੇ, ਉਹ ਬਰਾਮਦ ਕੀਤੇ ਨੇ। ਇੱਕ ਦੋਸ਼ੀ ਜਿਹੜਾ ਜੋ ਗ੍ਰਿਫਤਾਰ ਕਰਨਾ ਬਾਕੀ ਹੈ। ਸਾਰੇ ਦੋਸ਼ੀਆਂ ਨੂੰ ਅਸੀਂ ਪ੍ਰੋਪਰ ਪੁੱਛਗਿੱਛ ਕਰਕੇ ਜੋ ਇਹਨਾਂ ਲੜਾਈ ਵਿੱਚ ਵੈਪਨ ਵਰਤੇ ਸੀਗੇ ਜਾਂ ਮੋਟਰਸਾਈਕਲ ਸੀਗਾ, ਉਹ ਸਾਰੇ ਅਸੀਂ ਬਰਾਮਦ ਕਰਾ ਲਏ ਨੇ। ਮੇਨ ਸਾਡਾ ਅੱਜ ਦਾ ਪ੍ਰੈਸ ਕਾਨਫਰੰਸ ਦਾ ਇੱਕ ਤਾਂ ਇਹ ਮੁੱਦਾ ਸੀ। ਦੂਸਰਾ ਸਾਡਾ ਇਹ ਸੀ ਕਿ ਸਾਡਾ ਜੋ ਸਾਡੀਆਂ ਪ੍ਰਾਪਤੀਆਂ ਨੇ ਸਬ ਡਿਵੀਜ਼ਨ ਵਾਈਜ਼, ਜਿਹੜੀਆਂ ਸਾਡੀਆਂ ਨਸ਼ਿਆਂ ਦੇ ਖਿਲਾਫ ਯੁੱਧ ਨਸ਼ੇ ਵਿਰੁੱਧ ਜੋ ਚੱਲ ਰਿਹਾ, ਉਹਨੂੰ ਮੁੱਖ ਰੱਖਦੇ ਹੋਏ ਜੋ ਸਾਡੇ ਡੀਜੀਪੀ ਸਾਹਿਬ ਵੱਲੋਂ ਤੇ ਐਸਐਸਪੀ ਸਾਹਿਬ ਸੰਗਰੂਰ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਉਹਦੇ ਦੌਰਾਨ ਅਸੀਂ ਉਹ ਕਾਰਵਾਈ 1/1, ਕੋਈ 1/8 ਤੋਂ ਲੈ ਕੇ ਹੁਣ ਤੱਕ ਹੈ, ਮਤਲਬ ਜੀ 20 ਦਿਨ ਦੀ ਸਾਡੀ ਜਿਹੜੀ ਸੀ ਪ੍ਰੋਗਰੈਸ, ਉਹ ਅਸੀਂ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਜਿਹਦੇ ਵਿੱਚ ਅੱਠ ਕੁੱਲ ਸਾਡੇ ਐਨਡੀ ਦੇ ਮੁਕੱਦਮੇ ਦਰਜ ਹੋਏ ਨੇ, 16 ਸਾਡੇ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਨੇ ਔਰ ਨੌ ਜਾਣਿਆਂ ਨੂੰ ਅਸੀਂ ਦਵਾਈ ਦਵਾਈ ਹੈ, ਨੌ ਬੱਚਿਆਂ ਨੂੰ ਜਿਹੜੇ ਨੂੰ ਦਵਾਈ ਦਵਾ ਕੇ ਉੱਥੇ ਦਾਖਲ ਕਰਾਇਆ ਸੈਂਟਰਾਂ ਦੇ ਵਿੱਚ। ਘਾਬਦਾਂ ਸਾਡੇ ਇੱਕ ਸੈਂਟਰ ਬਣਿਆ ਹੋਇਆ ਹੈ, ਸਾਡਾ ਸਿਵਲ ਹਸਪੀਟਲ ਸੰਗਰੂਰ ਨਸ਼ਾ ਛੁਡਾਊ ਕੇਂਦਰ ਬਣਿਆ ਹੋਇਆ ਸੈਂਟਰ, ਉਹਦੇ ਵਿੱਚ ਦਾਖਲ ਕਰਾਏ ਸੀ। ਔਰ 17 ਨੂੰ ਅਸੀਂ ਦਵਾਈ ਦਵਾਈ ਹੈ, ਜਿਹੜੇ ਬੱਚੇ ਸੀਗੇ ਉਹਨਾਂ ਨੂੰ ਬੁਲਾ ਕੇ ਲਿਆ ਕੇ ਦਵਾਈ ਦਵਾਈ 17 ਨੂੰ। ਇਹਦੇ ਵਿੱਚ ਅਸੀਂ 102 ਗ੍ਰਾਮ ਚਿੱਟਾ ਜਿਹੜਾ ਸੀ ਉਹ ਬਰਾਮਦ ਕੀਤਾ, 20 ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਕੀਤਾ ਔਰ 300 ਗੋਲੀਆਂ ਜਿਹੜੀਆਂ ਨੇ ਅਸੀਂ ਉਹ ਬਰਾਮਦ ਕੀਤੀਆਂ ਨੇ। ਔਰ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਮੈਸੇਜ ਵੀ ਦੇਣਾ ਚਾਹੁੰਦੇ ਕਿ ਜੋ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ, ਪਿੰਡਾਂ ਦੇ ਵਿੱਚ ਸਾਡੀਆਂ ਡਿਫੈਂਸ ਵਿਲੇਜ ਕਮੇਟੀਆਂ ਸਾਡੀਆਂ ਬਣਾਈਆਂ ਗਈਆਂ ਨੇ ਔਰ ਸਾਡੀਆਂ ਵਾਰਡ ਵਾਈਜ਼ ਕਮੇਟੀਆਂ ਬਣਾਈਆਂ ਗਈਆਂ ਨੇ। ਜੋ ਵੀ ਕਿਸੇ ਦੇ ਧਿਆਨ ਵਿੱਚ ਆਉਂਦਾ, ਜੋ ਪਿੰਡ ਦੇ ਮੋਹਤਬਰ ਪੁਰਸ਼ ਨੇ ਜਾਂ ਵਾਰਡਾਂ ਦੇ ਮੋਹਤਬਰ ਪੁਰਸ਼ ਨੇ, ਜੇ ਉਹਨਾਂ ਦੇ ਮੁਹੱਲੇ ਵਿੱਚ, ਵਾਰਡ ਵਿੱਚ ਕੋਈ ਬੱਚਾ ਅਜਿਹਾ ਨਸ਼ਾ ਕਰਦਾ ਜਾਂ ਕੋਈ ਚੀਜ਼ ਦਲਦਲ ਵਿੱਚ ਫਸਿਆ ਹੋਇਆ, ਤੇ ਉਹਨੂੰ ਅਸੀਂ ਦਵਾਈ ਦਵਾਉਣ ਵਾਸਤੇ, ਉਹਦਾ ਇਲਾਜ ਕਰਾਉਣ ਵਾਸਤੇ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ।